ਕੋਲ ਜਾ ਕੇ, CBI ਕੋਲ ਜਾ ਕੇ ਕੰਪਲੇਂਟ ਕਰਨੀ ਔਰ ਐਡੇ ਵੱਡੇ IPS ਅਫਸਰ ਦੇ ਉੱਤੇ ਹੱਥ ਪਾਉਣਾ, ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੈ। ਇਹਦੇ ਪਿੱਛੇ ਵੀ ਕੋਈ ਨਾ ਕੋਈ ਵੱਡੀ ਤਾਕਤ ਹੈਗੀ ਹੈ ਜਾਂ ਕੋਈ ਕਿਸੇ ਨਾ ਕਿਸੇ ਪੋਲੀਟੀਕਲ ਸਪੋਰਟ ਹੈਗੀ ਹੈ ਜਾਂ ਕੋਈ ਅਫਸਰਾਂ ਦੀ ਸਪੋਰਟ ਹੈ ਜਾਂ ਇਹਦੇ ਪਿੱਛੇ ਕਿਹੜੀ ਚੀਜ਼ ਹੈ ਵੀ ਜਿਹੜੀ ਚੀਜ਼ ਇਹਨੂੰ ਇੱਥੇ ਤੱਕ ਪਹੁੰਚਾਤਾ। ਚਾਂਦੀ ਜਿਹੜੀ ਹੈਗੀ, ਦੇਖੋ, 10 ਦਿਨਾਂ ਦੇ ਵਿੱਚ ਜਿੰਨੀ ਸਪੀਡ ਨਾਲ ਚੱਲ ਰਹੀ ਸੀ, ਉਨੀ ਸਪੀਡ ਨਾਲ ਬੈਕ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਦਾ ਕਾਰਨ ਇਹ ਹੈ, 31,000 ਰੁਪਇਆ ਚਾਂਦੀ ਜਿਹੜੀ ਨਾ 10 ਦਿਨਾਂ 'ਚ ਬੈਕ ਵੱਜੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਿਆ ਸੀਗਾ ਕਿ ਭਾਈ ਜਿਹੜਾ ਚਾਂਦੀ ਤੇ ਸੋਨਾ ਹੈਗਾ, ਇਹ ਜਿੱਦਾਂ ਸ਼ੂਟਅਪ 'ਚ ਜਾ ਰਿਹਾ, 2 ਤੋਂ ਲੈ ਕੇ 4 ਹਫ਼ਤਿਆਂ ਦੇ ਵਿੱਚ ਇੱਕ ਵਾਰੀ ਬੈਕ ਜ਼ਰੂਰ ਮਾਰੂਗਾ। ਔਰ ਇਹ ਗੱਲ ਸਾਡੀ ਜਿਹੜੇ ਚੈਨਲ ਦੀ ਬਿਲਕੁਲ ਸੱਚਾਈ ਹੈ ਕਿ ਅਸੀਂ ਜਿਹੜੀ ਗੱਲ ਕੀਤੀ ਸੀ ਉਹਦੇ ਮੁਤਾਬਕ ਹੁਣ ਆਪਾਂ ਆਪਣੇ ਦਰਸ਼ਕਾਂ ਨੂੰ ਕਿ ਇਹ ਹਜੇ ਇੱਥੇ ਤੱਕ ਰੁਕੂਗੀ ਨਹੀਂ, ਹਜੇ ਹੋਰ ਬੈਕ ਮਾਰੂਗੀ। ਸਰਕਾਰ ਨੇ ਕੱਲ੍ਹ ਦੀ ਇੱਕ ਕਮਰਸ਼ੀਅਲ ਨਿਊਜ਼ ਹੈ ਸਰਕਾਰ ਦੀ ਕਿ ਖੇਤੀਬਾੜੀ ਵਾਲੀ ਜਿਹੜੀ ਪ੍ਰਾਪਰਟੀ ਹੈ, ਉਹਦੇ ਤੇ ਜਿਹੜਾ DC ਦਾ ਸਰਕਲ ਰੇਟ ਹੈ, ਉਹਦੇ ਤੇ 50% ਦਾ ਇਜ਼ਾਫਾ ਕਰਤਾ, ਯਾਨੀ 50% ਰੇਟ ਵਧਾ ਦਿੱਤੇ ਉਹਦੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਕੁਝ ਅਜਿਹੀਆਂ ਘਟਨਾਵਾਂ, ਅਜਿਹੀਆਂ ਮੁੱਦਿਆਂ ਤੇ ਜੋ ਮਾਰਕੀਟ ਦੇ ਵਿੱਚ ਹਲਚਲ ਮਚਾ ਦਿੰਦੀਆਂ ਨੇ। ਕਿਸੇ ਦੇ ਘਰ ਦੇ ਉੱਪਰ 7 ਘੰਟੇ ਤੱਕ ਪੁੱਛਗਿੱਛ ਚੱਲਦੀ ਹੈ ਤੇ ਕਈ ਲੋਕਾਂ ਦੀਆਂ ਨਜ਼ਰਾਂ ਸਿਰਫ ਸੋਨੇ ਚਾਂਦੀ ਦੀਆਂ ਤੋਲਾਂ ਤੇ ਹੀ ਟਿਕੀਆਂ ਹੋਈਆਂ ਨੇ ਤੇ ਉੱਥੇ ਹੀ ਕਈ ਅਜਿਹੀਆਂ ਘਟਨਾਵਾਂ ਜਿਸ ਕਰਕੇ ਰਜਿਸਟਰੀ ਤੱਕ ਦੇ ਉੱਪਰ ਜਿਹੜੀ ਲੱਗੀਆਂ ਰੋਕ ਨੇ, ਉਹ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ ਤੇ ਅਜਿਹੀਆਂ ਘਟਨਾਵਾਂ ਨੇ ਇਹ ਜੋ ਸਿਸਟਮ ਤੱਕ ਨੂੰ ਹਿਲਾ ਕੇ ਰੱਖ ਦਿੰਦੇ ਨੇ। ਤੇ ਗੱਲਬਾਤ ਕਰਾਂਗੇ ਐਡੀਟਰ ਇਨ ਚੀਫ SMZ News ਦੇ BK Baweja ਜੀ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਸਭ ਤੋਂ ਬਹੁਤ ਬਹੁਤ ਸਵਾਗਤ।
ਨਮਸਕਾਰ ਜੀ, ਨਮਸਕਾਰ ਜੀ।
ਜਿਸ ਤਰੀਕੇ ਦੇ ਨਾਲ ਸਰ ਮਾਰਕੀਟ ਦੇ ਵਿੱਚ ਹਲਚਲ ਮਚੀ ਹੋਈ ਹੈ, ਸਭ ਤੋਂ ਪਹਿਲਾਂ ਤਾਂ ਹਲਚਲ ਮਚਾਈ ਹੋਈ ਹੈ ਭੁੱਲਰ ਮਾਮਲੇ ਨੇ। 7 ਘੰਟੇ ਤੱਕ ਪੁੱਛਗਿੱਛ ਹੋਈ ਹੈ ਤੇ ਕੀ ਕੁਝ ਬਰਾਮਦ ਹੋਇਆ ਜਾਂ ਹੋਰ ਕਿਹੜੇ ਖੁਲਾਸੇ ਹੋਏ ਨੇ?
ਮੈਮ, ਅਸੀਂ ਰੋਜ਼ ਡੇਲੀ ਦੇ ਪ੍ਰੋਗਰਾਮ ਦੇ ਵਿੱਚ ਜੋ ਜੋ ਨਵੀਂ ਅਪਡੇਟ DIG Bhullar ਸਾਹਿਬ ਦੇ, ਹਰਚਰਨ ਭੁੱਲਰ ਸਾਹਿਬ ਦੀ ਆ ਰਹੀ ਹੈ, ਉਹ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ। ਪਰਸੋਂ ਉਹਨਾਂ ਦੇ ਘਰ ਦੀ ਦੁਬਾਰਾ ਰਿਸਰਚ ਹੋਈ ਸੀ। ਕੱਲ੍ਹ ਬੀਤੇ ਦਿਨ ਫਿਰ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਨੇੜੇ ਇੱਥੇ ਮਾਛੀਵਾੜੇ ਦੇ ਕੋਲ ਭੁੱਲਰ ਸਾਹਿਬ ਦਾ ਇੱਕ ਫਾਰਮ ਹਾਊਸ 55 ਏਕੜ ਦਾ। 55 ਏਕੜ ਬਹੁਤ ਹੁੰਦੇ ਆ ਮੈਡਮ। 55 ਏਕੜ ਦਾ ਫਾਰਮ ਹਾਊਸ ਔਰ ਜਿਹਦੀ ਤਹਿਕੀਕਾਤ ਕੱਲ੍ਹ ਕੀਤੀ ਗਈ, ਉਸ ਤਹਿਕੀਕਾਤ ਦੇ ਦੌਰਾਨ ਕਾਫੀ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਸਾਹਮਣੇ ਆਈਆਂ। ਉਹ ਅਸੀਂ ਸਾਰੀਆਂ ਚੀਜ਼ਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ ਕਿ ਪਹਿਲੀ ਗੱਲ ਉਸ ਜ਼ਮੀਨ ਦੇ ਵਿੱਚ ਦੇਖੋ, ਇਹ ਜਿਹੜੀ ਟੀਮ ਆਈ ਸੀ, ਇਹ ਸਾਰੀ ਟੀਮ ਜਿਹੜੀ ਸੀ ਨਾ ਟੈਕਨੀਕਲ ਟੀਮ ਸੀ। ਦੇਖੋ, ਇੱਕ ਤਹਿਕੀਕਾਤ ਹੁੰਦੀ ਹੈ ਵੀ ਕਾਗਜ਼ੀ ਜਾਂ ਪੁਲਿਸ ਦੇ ਵਿੱਚ ਬੰਦੇ ਹੁੰਦੇ, CBI ਦੇ ਵਿੱਚ ਜਿਹੜਾ DSP ਹੈ, ਉਹ ਸਾਰੇ ਰੈਂਕ ਦੇ। ਇੱਕ ਉਹਨਾਂ ਦੀ ਟੈਕਨੀਕਲੀ ਟੀਮ ਹੁੰਦੀ ਹੈ ਜਿਹਦੇ 'ਚ ਪੈਮਾਇਸ਼ ਕਰਨ ਵਾਲੇ ਉਹ JE type ਦੇ ਬੰਦੇ, ਇੰਜੀਨੀਅਰ ਟਾਈਪ ਦੇ ਬੰਦੇ, ਜਿਨ੍ਹਾਂ ਨੂੰ ਸਾਰੀ ਇਹਨਾਂ ਚੀਜ਼ਾਂ ਦੀ ਨੌਲੇਜ ਹੁੰਦੀ ਹੈ।
ਜਿਵੇਂ ਇੱਕ ਸਾਈਡ ਤੋਂ ਐਂਡ ਵਾਲੀ ਸਾਈਡ ਤੱਕ ਦਾ ਫੀਤਾ ਮਾਰਨਾ, ਦੇਖਣਾ ਵੀ ਭਾਈ ਜ਼ਮੀਨ ਕਿੰਨੀ ਹੈ, ਉਹਦਾ ਜਾਇਜ਼ਾ ਲਗਾਉਣਾ, ਫਿਰ ਉਹਦੇ ਵਿੱਚ ਕੀ ਕੀ ਲੱਗਿਆ ਹੋਇਆ ਹੈ, ਕਿੱਥੇ ਕਿੱਥੇ ਉਹਨਾਂ ਦੇ ਕਮਰੇ ਅੰਦਰ ਬਣੇ ਹੋਏ ਆ, ਸਾਈਡ ਤੇ ਬੈੱਡਰੂਮ ਬਣੇ ਹੋਏ ਆ, ਜਾਂ ਕੋਈ ਫਾਰਮ ਹਾਊਸ ਦੇ ਵਿੱਚ ਕਿੰਨੀ ਕੁ ਜਗ੍ਹਾ ਕਵਰਡ ਹੈ, ਕਿੰਨੀ ਕੁ ਨਾਨ ਕਵਰਡ ਹੈ, ਔਰ ਕਿਹੜੀ ਕਿਹੜੀਆਂ ਇੱਥੇ, ਜਿਵੇਂ ਹੁਣ ਕਹਿੰਦੇ ਆ ਕਿ ਉੱਥੇ ਜੀਰੀ ਲੱਗੀ ਹੋਈ ਸੀ, ਜੀਰੀ ਦਾ ਆਲਮੋਸਟ ਜੀਰੀ ਕਟਿੰਗ ਹੋ ਚੁੱਕੀ ਸੀ, ਤੇ ਜਿਹੜੇ ਉੱਥੇ ਜਿੱਥੇ ਆਲਰੇਡੀ ਉੱਥੇ ਕਮਰੇ ਬਣੇ ਹੋਏ ਸੀ, ਉਹਨਾਂ ਕਮਰੇ ਵੀ ਜਿਹੜੇ ਕੀ ਐਂਡ ਲੌਕ 'ਚ ਸੀਗੇ, ਕਿ ਜਿਹੜੇ ਉਹਨਾਂ ਨੇ ਕਿ ਬ੍ਰੇਕ ਕਰਕੇ, ਤੋੜ ਕੇ ਤਾਲੇ, ਅੰਦਰ ਵੜ ਕੇ ਸਾਰਾ ਕੁਝ ਨੇ ਤਹਿਕੀਕਾਤ ਕੀਤੀ, ਉੱਥੇ ਵੀ ਦੇਖਿਆ, ਪਰ ਕੋਈ ਐਸੀ ਚੀਜ਼, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਵਾਪਰੀ ਗਈ ਕੀਤੀ ਵੀ ਹਾਂ ਵੀ ਭਾਈ ਕੋਈ ਹੈਰਾਨੀਜਨਕ ਕੋਈ ਚੀਜ਼ ਮਿਲੀ ਹੋਵੇ। ਹਾਂ, ਕਈ ਚੀਜ਼ਾਂ ਇਹ ਜ਼ਰੂਰ ਦਰਸਾਉਂਦੀਆਂ ਕਿ ਜਿਹੜਾ ਮਾਮਲਾ ਅੱਜ ਤੋਂ ਬੀਤੇ ਦਿਨ ਇੱਕ ਹਫ਼ਤਾ ਪਹਿਲਾਂ ਭੁੱਲਰ ਸਾਹਿਬ ਜਦੋਂ ਪਰਚਾ ਹੋਇਆ, ਉਸ ਪਰਚੇ ਦੇ ਦੌਰਾਨ ਉਹ ਅੰਦਰ ਗਏ, ਉਸ ਤੋਂ ਬਾਅਦ ਟਿਲ ਟਾਈਮ ਤੱਕ ਦੁਬਾਰਾ ਯਾਨੀ ਕੱਲ ਉੱਥੇ ਉਹਨਾਂ ਦੇ ਫਾਰਮ ਹਾਊਸ ਤੇ ਰਿਸਰਚ ਹੋਈ ਕਿ ਉਸ ਟਾਈਮ ਦੇ ਦੌਰਾਨ ਜਾਂ ਉਸ ਤੋਂ ਪਹਿਲਾਂ ਜਾਂ ਇਨ ਬਿਟਵੀਨ, ਕਹਿੰਦੇ ਉੱਥੇ ਜੀ ਕੈਮਰੇ ਚੋਰੀ ਹੋ ਗਏ, ਉੱਥੇ DVR ਚੋਰੀ ਹੋ ਗਈ। ਔਰ ਦੇਖੋ, ਕਹਿਣ ਵਾਲੇ ਸੁਣਨ ਵਾਲੀ ਗੱਲ ਇਹ ਆ ਵੀ ਇਹ ਕੋਈ ਸ਼ਰਾਰਤ ਕੀਤੀ ਕਿਸੇ ਨੇ ਕਿ ਜਾਣਬੁੱਝ ਕੇ ਕੀਤਾ, ਜਾਂ ਉਹਦੇ ਵਿੱਚ ਕੋਈ ਇਹੋ ਜਿਹਾ ਡਾਟਾ ਸੀ ਜਿਹੜਾ ਲੀਕ ਨਹੀਂ ਹੋਣਾ ਦੇਣਾ ਚਾਹੁੰਦੇ। ਦੇਖੋ, CBI ਦੇ ਕੋਲ ਕੋਈ ਬਚ ਨਹੀਂ ਸਕਦਾ ਮੈਮ। ਉਹਦਾ ਕਾਰਨ ਕੀ ਹੈ ਕਿ ਉੱਥੇ ਸਿਕਿਉਰਿਟੀ ਵਾਲੇ ਬੰਦੇ ਆਲਰੇਡੀ ਉੱਥੇ ਲੱਗੇ ਹੋਣਗੇ, ਉਹਨਾਂ ਨੂੰ ਸੰਮਣ ਕਰ ਲੈਣਗੇ ਕਿ ਭਾਈ ਤੁਹਾਡੇ ਦੌਰਾਨ ਇੱਥੇ ਤੁਸੀਂ ਇੰਨੇ ਦਿਨ ਰਹੇ, ਕੌਣ ਆਂਦਾ ਸੀ, ਕੌਣ ਜਾਂਦਾ ਸੀ, ਕਿਹੜੀ ਕਿਹੜੀ ਇੱਥੇ ਜਿਹੜੀ ਹੈਗੀ ਹੈ ਆਵਾਜਾਈ ਹੁੰਦੀ ਸੀਗੀ। ਇਹ ਸਾਰੀ ਗੱਲਬਾਤ ਜਿਹੜੀ ਹੈਗੀ ਹੈ, ਇਹ ਲੋਕਾਂ ਦੇ ਸਾਹਮਣੇ ਵੀ ਤੇ CBI ਨੇ ਸਾਰੀ ਉਜਾਗਰ ਕਰਨੀ ਹੋਈ ਹੈ। ਇਹਦੀ ਕਈ ਪਰਤਾਂ ਖੁੱਲਣੀਆਂ ਹਜੇ। ਇੱਕ ਨਵੀਂ ਚੀਜ਼ ਜਿਹੜੀ ਹੈ ਕੱਲ ਇਸ ਕੇਸ ਦੇ ਵਿੱਚ ਸਾਡੇ ਜਿਹੜੇ ਦਿਮਾਗ 'ਚ ਜਾਂ ਸਾਡੇ ਸੁਣਨ 'ਚ ਜਾਂ ਸਾਰੀ ਰਿਸਰਚ 'ਚ ਆਈ ਹੈ, ਉਹ ਇਹ ਹੈ ਕਿ ਇੱਕ ਕਿਸੇ ਚੰਡੀਗੜ੍ਹ ਦੀ ਵਕੀਲ ਨੇ ਜਿਹੜਾ ਦੂਸਰੀ ਸਾਈਡ ਤੇ ਆਕਾਸ਼ ਬੱਤਾ ਹੈ, ਉਹਨਾਂ ਨੇ ਉਹਨਾਂ ਦੀਆਂ ਪਰਤਾਂ ਖੋਲ੍ਹਣ ਦੀ ਵੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਉਹ ਜਿਹੜਾ ਬੰਦਾ ਹੈ ਨਾ, ਉਹ ਪਾਸਰ ਦੇ ਨਾਮ ਤੋਂ ਕਹਾਉਂਦਾ ਹੈ ਵੀ ਉਹ ਗੋਬਿੰਦਗੜ੍ਹ ਮੰਡੀ ਦੇ ਵਿੱਚ ਜਿਹੜਾ ਕੰਮ ਕਰਦਾ ਸੀ ਸਕ੍ਰੈਪ ਦਾ, ਉਹ ਕੋਈ ਅੱਜ ਦਾ ਨਹੀਂ ਕੰਮ ਕਰਨ ਲੱਗਾ ਸੀ, ਉਹਦਾ ਵੀ ਬੜਾ ਪੁਰਾਣਾ ਕੰਮ ਹੈ, ਵੀ ਕਿੰਨੀ ਦੇਰ ਤੋਂ ਲਿੰਕ ਚੱਲ ਰਿਹਾ ਸੀਗਾ, ਵੀ ਉਹ ਕੀ ਉਹਦਾ ਲਿੰਕ ਖਰਾਬ ਕਿਵੇਂ ਹੋ ਗਿਆ, ਕੋਈ ਐਸੇ ਦਬਾਅ ਦੇ ਵਿੱਚ ਸੀਗਾ ਜਿਹੜੇ ਉਹਨੇ ਪਹਿਲਾਂ ਆਪਣੀ CBI ਨੂੰ ਜਿੰਨੀ ਕੋਈ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਤੇ ਜੀ 23 ਦਾ ਪਰਚਾ ਹੋਇਆ ਹੋਇਆ ਸੀ, 23 2023 ਚ, ਉਹਦੇ ਕਰਕੇ ਮੈਂ ਬਲੈਕਮੇਲ ਹੋ ਰਿਹਾ ਸੀਗਾ ਤੇ ਮੈਨੂੰ ਐਦਾਂ ਐਦਾਂ ਮੇਰੇ ਕੋਲ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਸੀ। ਤੇ ਜਿਹੜੇ ਵਕੀਲ ਨੇ ਟੀਵੀ ਚੈਨਲ ਦੇ ਕਿਸੇ ਸਾਹਮਣੇ ਆ ਕੇ ਚਰਚਾ ਕੀਤੀ ਹੈ, ਉਹਨੇ ਕਲੀਅਰ ਸ਼ਬਦਾਂ 'ਚ ਕਿਹਾ ਕਿ ਉਹਦੇ ਉੱਤੇ ਆਲਰੇਡੀ 6 ਪਰਚੇ ਹੋਏ ਹੋਏ ਆ ਪੁਰਾਣੇ ਪੁਰਾਣੇ, 2020 ਦੇ, 2014 ਦੇ, 2012 ਦੇ।
ਔਰ ਕੋਈ ਇਹ ਜਿਹੜੀ CBI ਦੀ ਬੰਦੇ ਕੋਲ ਜਾ ਕੇ, CBI ਕੋਲ ਜਾ ਕੇ ਕੰਪਲੇਂਟ ਕਰਨੀ ਔਰ ਐਡੇ ਵੱਡੇ IPS ਅਫਸਰ ਦੇ ਉੱਤੇ ਹੱਥ ਪਾਉਣਾ, ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੈ। ਇਹਦੇ ਪਿੱਛੇ ਵੀ ਕੋਈ ਨਾ ਕੋਈ ਵੱਡੀ ਤਾਕਤ ਹੈਗੀ ਹੈ ਜਾਂ ਕੋਈ ਕਿਸੇ ਨਾ ਕਿਸੇ ਪੋਲੀਟੀਕਲ ਸਪੋਰਟ ਹੈਗੀ ਹੈ ਜਾਂ ਕੋਈ ਅਫਸਰਾਂ ਦੀ ਸਪੋਰਟ ਹੈ ਜਾਂ ਇਹਦੇ ਪਿੱਛੇ ਕਿਹੜੀ ਚੀਜ਼ ਹੈ ਵੀ ਜਿਹੜੀ ਚੀਜ਼ ਇਹਨੂੰ ਇੱਥੇ ਤੱਕ ਪਹੁੰਚਾਤਾ, ਵੀ ਇੰਨੇ ਪੰਜਾਬ ਦੇ ਵਿੱਚ ਇੰਨੀ ਦੇਰ ਦੀਆਂ ਜਾਂ ਹੋਰ ਐਡੇ ਅਫਸਰ ਵੀ ਆ ਜਾਏ ਤਾਂ ਹੈ ਨਹੀਂ ਖਾਲੀ ਭੁੱਲਰ ਸਾਹਿਬ ਹੀ ਕਰਪਸ਼ਨ ਕਰਦੇ ਪਏ ਆ, ਵੀ ਹੋਰ ਕਰਪਸ਼ਨ ਹੀ ਨਹੀਂ ਹੋ ਰਹੀ ਪੰਜਾਬ ਦੇ ਵਿੱਚ। ਤੇ ਇਸ ਕਰਕੇ ਕੋਈ ਜ਼ਰੂਰ ਕੋਈ ਨਾ ਕੋਈ ਇਹਦੇ ਪਿੱਛੇ ਤਾਕਤ ਹੈਗੀ ਹੈ। ਉਹਨਾਂ ਨੇ ਵੀ ਕੋਈ ਉਹਦੇ ਉੱਤੇ ਇਹੋ ਜਿਹਾ ਲਾਂਛਨ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਕਿਹਾ ਜੀ ਮੈਂ ਤਾਂ ਜਨਤਕ ਕਰਨਾ, ਮੇਰਾ ਕੰਮ ਹੈ, ਮੈਂ ਲੀਗਲ ਬੰਦਾ ਵਾਂ, ਐਡਵੋਕੇਟ ਹਾਂ, ਵੀ ਲੋਕਾਂ ਨੂੰ ਦੂਜਾ ਪੱਖ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਜਿਹੜਾ ਹੈਗਾ ਇਹ ਪਾਸਰ ਰਿਹਾ, ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਗਾਂਧੀ ਨਗਰ ਘਰ ਦੇ ਉੱਥੇ ਰਹਿੰਦਾ। ਪੁਰਾਣਾ ਬੈਕਗ੍ਰਾਉਂਡ ਉਹਦਾ ਦੱਸਿਆ ਗਿਆ ਕਿ ਪਹਿਲਾਂ ਉਹ ਆਪਣੇ ਛੋਟੇ ਬਚਪਨ ਦੇ ਟਾਈਮ ਤੋਂ, ਉਹਦੇ ਫਾਦਰ ਦਾ ਨਾਮ ਵਿਸਕੀ ਹੈ ਤੇ ਉਹ ਇੱਕ ਡੈਰੀ ਫਾਰਮਾਂ ਦਾ ਕੰਮ ਕਰਦੇ ਆ। ਤੇ ਉਸ ਟਾਈਮ ਤੋਂ ਦੌਰਾਨ ਤੋਂ ਲੈ ਕੇ ਹੌਲੀ ਹੌਲੀ ਜਿਵੇਂ ਵੱਡਾ ਹੋਇਆ, ਇਹ ਕੰਮ ਕੀਤਾ, ਇਹਨੇ ਇਹ ਕੰਮ ਸਕ੍ਰੈਪ ਦਾ ਫੜ ਲਿਆ। ਉਹਦੇ ਨਾਲ ਇਹ ਪਾਸਰ ਜਾਣਿਆ ਜਾਣ ਲੱਗ ਗਿਆ ਕਿ ਜਿੰਨੇ ਲੋਕ ਜਿਹੜੀ ਬਾਹਰੋਂ ਫੋਰਨ ਤੋਂ ਵੀ ਵਰਲਡ ਵਾਈਡ ਵੀ ਜਿਹੜੀ ਉੱਥੋਂ ਸਾਰੀ ਸਕ੍ਰੈਪ ਆਉਂਦੀ ਹੈ, ਉਹ ਸਾਰੀ ਸਕ੍ਰੈਪ ਲੋਕੀ ਜਿਵੇਂ ਜਿਹੜੇ ਸ਼ੰਭੂ ਬੈਰੀਅਰ ਹੈ ਅੰਬਾਲਾ ਤੋਂ ਲੈ ਕੇ ਉੱਥੋਂ ਪਾਸ ਕਰਾਉਂਦੇ ਆ, ਉਹ ਇਹਨੇ 10-15 ਗੱਡੀਆਂ ਰੱਖੀਆਂ ਹੋਈਆਂ, ਉਸ ਗੱਡੀਆਂ ਦੇ ਅਲੱਗ-ਅਲੱਗ ਨੰਬਰ ਹੈ ਔਰ ਡਿਜ਼ਾਇਰ ਗੱਡੀਆਂ ਨੇ, ਹਰ ਗੱਡੀ 'ਚ ਦੋ ਦੋ ਬੰਦੇ ਆ। ਵੀ ਇੰਨਾ ਵੱਡਾ ਨੈਟਵਰਕ ਇਹਨੇ ਕੰਮ ਸਟਾਰਟ ਕੀਤਾ ਹੋਇਆ ਉੱਥੇ ਕਿ ਲੋਕ ਇਹਨੂੰ ਅਪਰੋਚ ਕਰਦੇ ਆ ਕਿ ਬਈ ਸਾਡੇ ਨਾਲ ਵੀ ਮਤਲਬ ਸਾਡਾ ਕੰਮ ਕਰਾ ਦਿੱਤਾ ਜਾਵੇ। ਤੇ ਉਹ ਕਹਿੰਦੇ ਆ ਕਿ ਇਹਦਾ ਜਿਹੜਾ ਪੋਲੀਟੀਕਲ ਬੈਕਗ੍ਰਾਉਂਡ ਵੀ ਇੱਕ ਟਾਈਮ ਦੇ ਦੌਰਾਨ ਉਹਨਾਂ ਨੇ ਪਰਸਨਲੀ, ਦੇਖੋ ਅਸੀਂ ਕਿਸੇ ਦੇ ਕੁਐਸਚਨ ਨਹੀਂ ਕਰਨਾ ਚਾਹੁੰਦੇ, ਕਹਿੰਦੇ ਇੱਕ ਟਾਈਮ ਦੇ ਦੌਰਾਨ ਉਹਦੀ ਵਾਈਫ ਜਿਹੜੀ ਹੈਗੀ ਹੈ ਉਹ ਕੌਂਸਲਰ ਦੀ ਇਲੈਕਸ਼ਨਾਂ ਵੀ ਲੜ ਚੁੱਕੀ ਹੈ ਆਕਾਸ਼ ਬੱਤੇ ਦੀ, ਔਰ ਇੱਕ ਟਾਈਮ ਤੋਂ BJP ਦੀ, ਇੱਕ ਟਾਈਮ ਤੋਂ ਕਾਂਗਰਸ ਦੀ ਵੀ, ਤੇ ਪਾਰਟੀਆਂ ਦਾ ਵੀ ਪੂਰਾ ਸਪੋਰਟ ਇਹਨੂੰ ਰਿਹਾ ਹੋਏਗਾ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ। ਤੇ ਦੂਸਰਾ ਵੀ ਕਹਿੰਦੇ ਇੱਕ ਇਹਦੀ ਪਹਿਲਾਂ ਪਤਨੀ ਵੀ ਸੀਗੀ। ਉਹ ਸਾਰਾ ਜਿਹੜਾ ਇਹਦਾ ਜਾਤੀ ਮਾਮਲਾ ਹੈ, ਪਰ ਅਸੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹਨੇ ਹਾਈ ਕੋਰਟ ਤੋਂ ਵੀ ਦੇਖੋ ਸਿਕਿਉਰਿਟੀ ਮੰਗੀ ਹੈ, ਕਹਿੰਦੇ ਇਹਦੇ ਕੋਲ ਬਾਊਂਸਰ ਵੀ ਨਾਲ ਰੱਖਦਾ ਸੀ ਆਪਣੇ ਇਹ ਹਮੇਸ਼ਾ। ਤੇ ਹੁਣ ਜਿਹੜੀ ਹਾਈ ਕੋਰਟ ਤੋਂ ਜਿਹੜੀ ਐਪਲੀਕੇਸ਼ਨ ਲਾ ਕੇ ਇਹਨੂੰ ਆਪਣਾ ਸਿਕਿਉਰਿਟੀ ਮਿਲੀ ਹੈ, ਉਸ ਸਿਕਿਉਰਿਟੀ ਵਿੱਚ ਵੀ ਦੇਖੋ ਇਹਨੇ ਐਫੀਡੇਵਿਟ ਉੱਥੇ ਦਿੱਤਾ। ਉਸ ਐਫੀਡੇਵਿਟ ਦੇ ਦੌਰਾਨ ਇਹਨੇ ਕੋਈ ਉੱਥੇ ਜ਼ਿਕਰ ਹੀ ਨਹੀਂ ਕੀਤਾ ਕਿ ਮੇਰੇ ਤੇ ਆਹ ਖਾਲੀ ਇੱਕ ਪਰਚਾ ਹੀ ਹੈ, ਬਾਕੀ ਪਰਚਿਆਂ ਦਾ ਕੋਈ ਜ਼ਿਕਰ ਨਹੀਂ, ਵੀ ਕਲੀਨ ਚਿੱਟ ਆ, ਮੈਂ ਕਿੱਦਾਂ ਵਾਂ, ਕਿਵੇਂ ਆ। ਵੀ ਇਹ ਵੀ ਜਿਹੜੀ ਤਹਿਕੀਕਾਤ ਹੋਣੀ ਬੜੀ ਜ਼ਰੂਰੀ ਸੀਗੀ ਵੀ ਦੇਖੋ ਇਹ ਵੀ ਜਾਂਚ ਦਾ ਵਿਸ਼ਾ ਹੈਗਾ, ਇਨਵੈਸਟੀਗੇਸ਼ਨ ਜਦੋਂ ਹੋਣੀ ਹੈ ਮੇਬੀ ਪੋਸੀਬਿਲਿਟੀ ਹੈ CBI ਦੀ ਨਿਗਾਹ ਦੇ ਵਿੱਚ ਇਹ ਗੱਲਾਂ ਵੀ ਆਉਣ ਜਾਂ ਦੂਸਰਾ ਪੱਖ ਵੀ ਦੇਖਣ। ਇਹ ਹੁਣ ਅੱਗੋਂ ਸਾਰੀ ਜਿਹੜੀ ਗੱਲ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਔਰ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਨਹੀਂ ਮਤਲਬ ਜਿਹੜਾ ਆਪਾਂ ਕਹਿੰਦਾ ਵੀ ਜਲਦੀ ਖਤਮ ਹੋਣ ਵਾਲੀ ਨਹੀਂ ਹੈ। ਜਿਵੇਂ ਜਿਵੇਂ ਇਹਦੀਆਂ ਦੇਖੋ ਹੁਣ ਜਿਵੇਂ ਫਾਰਮ ਹਾਊਸ ਦੀ ਤੁਹਾਨੂੰ ਗੱਲ ਦੱਸੀ ਹੈ, ਹਜੇ ਕਈ ਪ੍ਰਾਪਰਟੀਆਂ ਨੇ, ਤਕਰੀਬਨ 70 71 ਪ੍ਰਾਪਰਟੀਆਂ ਉਹਨਾਂ ਦੀਆਂ ਜਿਹੜੀ ਕਾਗਜ਼ ਪੱਤਰ ਮਿਲੇ ਆ, ਉਸ 70 71 ਪ੍ਰਾਪਰਟੀਆਂ ਦੇ ਜਿਵੇਂ ਅਸੀਂ ਕੱਲ੍ਹ ਵੀ ਦੱਸਦੇ ਸੀ ਵੀ ਤਕਰੀਬਨ 150 ਕਰੋੜ ਦੀ ਵੈਲਿਊ ਬਣਦੀ ਆਲਮੋਸਟ ਅਪਰੋਕਸੀਮੇਟਲੀ, ਠੀਕ ਹੈ। ਉਹ ਨਾਲ ਜਿਹੜਾ ਕੈਸ਼ ਮਿਲਿਆ ਜਾਂ ਕੁਛ ਹੈ, ਉਹ ਹਜੇ 31 ਤਰੀਕ ਦੇ ਕਰੀਬ ਉਹਨਾਂ ਨੂੰ ਉੱਥੇ ਪੇਸ਼ ਕੀਤਾ ਜਾਣਾ ਕੋਰਟ ਦੇ ਵਿੱਚ। ਉਸ ਦੌਰਾਨ ਕੀ ਕੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹਨਾਂ ਨੇ ਇਨਵੈਸਟੀਗੇਸ਼ਨ ਹੁਣ ਤੱਕ CBI ਨੇ ਕੀਤੀ ਹੈ, ਉਹਨਾਂ ਦੇ ਵੀ ਜਵਾਬ ਹੋਣਗੇ ਕਿ ਭਾਈ ਅਸੀਂ ਇੰਨੀ ਇਨਵੈਸਟੀਗੇਸ਼ਨ ਕੀਤੀ ਹੈ, ਸਾਨੂੰ ਇਹਨਾਂ ਨੂੰ ਹੋਰ ਰਿਮਾਂਡ ਦਿੱਤਾ ਜਾਵੇ ਸਾਨੂੰ। ਤੇ ਉਹਨਾਂ ਨੇ ਵੀ ਆਪਣਾ ਪੱਖ ਦੱਸਣਾ ਹੋਏਗਾ ਕਿ ਭਾਈ ਵੀ ਹਜੇ ਤੱਕ ਦੇਖਦੇ ਆ ਵੀ ਉਹ ਕੀ ਉਹਨਾਂ ਦੇ ਵਕੀਲ ਜਾਂ ਉਹ ਕੀ ਮੂੰਹ ਖੋਲਦੇ ਆ, ਕੋਈ ਦੱਸਦੇ ਆ ਵੀ ਇਹ ਜਿਹੜਾ ਪੈਸਾ ਸੀ ਕਿੱਥੋਂ ਆਇਆ, ਕਿਵੇਂ ਆਇਆ, ਜਾਂ ਕੋਈ ਹੋਰ ਬੰਦੇ ਕਿਹੜੇ ਸੰਮਿਲਿਤ ਹੈਗੇ ਨਾਲ ਇਹਦੇ। ਇਹ ਸਾਰੀਆਂ ਗੱਲਾਂ ਹੈਗੀਆਂ, ਜਿਹੜੀ ਜਾਂਚ ਦਾ ਵਿਸ਼ਾ ਹੈਗਾ। ਇਹ ਕੋਈ ਜਿਹੜੀ ਗੇਮ ਹੈ ਬਹੁਤ ਵੱਡੀ ਜਾਊਗੀ। ਇਹ ਹੈ ਮੇਨ।
ਦੂਸਰਾ ਸਵਾਲ ਹੈ ਜਿਸਨੇ ਹਲਚਲ ਮਚਾਇਆ ਹੋਇਆ ਹੈ ਕਿ ਸੋਨੇ ਤੇ ਚਾਂਦੀ ਦੇ ਰੇਟ ਜਿਹੜੇ ਇੱਕਦਮ ਹੀ ਵੱਧ ਗਏ ਸੀਗੇ ਤੇ ਅੱਜ ਵੀ ਨਜ਼ਰਾਂ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ ਲੋਕਾਂ ਦੀਆਂ ਸੋਨੇ ਚਾਂਦੀ ਦੇ ਭਾਅ ਤੇ, ਇਸ ਦੇ ਵਿੱਚ ਕੀ ਕੁਝ?
ਦੇਖੋ ਮੈਮ, ਗੱਲ ਇਹ ਹੈ, ਜਿਹੜਾ ਸੋਨੇ ਚਾਂਦੀ ਦਾ ਇਸ ਟਾਈਮ ਦਾ ਮਾਰਕੀਟ ਦਾ ਸਿਨੈਰੀਓ ਹੈ, ਉਹਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਤਕਰੀਬਨ ਜਿਵੇਂ ਕਹਿੰਦੇ ਵੀ ਸ਼ੋਰ ਸ਼ਰਾਬਾ ਇੰਨਾ ਮਚਿਆ ਹੋਇਆ, ਉਸ ਸ਼ੋਰ ਸ਼ਰਾਬੇ ਦੇ ਵਿੱਚ ਦੇਖੋ ਜਿਹੜੀ ਰਿਟਨ ਗੱਲ ਹੈ ਉਹ ਰਿਟਨ ਹੀ ਚੱਲਣੀ ਹੈ। ਚਾਂਦੀ ਜਿਹੜੀ ਹੈਗੀ ਦੇਖੋ 10 ਦਿਨਾਂ ਦੇ ਵਿੱਚ ਜਿੰਨੀ ਸਪੀਡ ਨਾਲ ਚੱਲ ਰਹੀ ਸੀ ਉਨੀ ਸਪੀਡ ਨਾਲ ਬੈਕ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਦਾ ਕਾਰਨ ਇਹ ਹੈ 31,000 ਰੁਪਇਆ ਚਾਂਦੀ ਜਿਹੜੀ ਨਾ 10 ਦਿਨਾਂ 'ਚ ਬੈਕ ਵੱਜ ਗਿਆ। ਜਿਵੇਂ ਕਹਿ ਲਓ ਕਿ ਇਹਦੀ ਚਾਂਦੀ ਦਾ ਅਗਰ ਆਪਾਂ ਮੁੱਲ ਦੀ ਗੱਲ ਕਰਦੇ ਹਾਂ ਵੀ 14 ਅਕਤੂਬਰ ਨੂੰ ਜਿਹੜਾ ਚਾਂਦੀ ਦਾ ਰੇਟ ਉਹ 1,78,000 ਰੁਪਏ ਕਿਲੋ ਸੀ। ਠੀਕ ਹੈ, ਉਹ ਜਿਹੜੀ ਕੱਲ ਦੀ ਗੱਲ ਕਰਦੇ ਹਾਂ ਆਪਾਂ 1,48,000 ਰੁਪਏ ਤੱਕ ਵੀ ਆ ਗਿਆ। 30,000 ਦਾ ਤਾਂ ਇਹ ਡਿਫਰੈਂਸ ਹੋ ਗਿਆ ਨਾ, ਜਿਵੇਂ 31,000 ਦਾ ਡਿਫਰੈਂਸ ਕਹਿੰਦੇ ਉੱਪਰਲੇ ਪੈਸਿਆਂ ਨੂੰ ਮਿਲਾ ਕੇ। ਔਰ ਸੋਨੇ ਦਾ ਜਿਹੜਾ ਡਿਫਰੈਂਸ ਹੈ 7 ਦਿਨਾਂ ਦੇ ਵਿੱਚ 8,000 ਰੁਪਏ ਘਟ ਗਿਆ। ਜਿਹੜਾ ਅਸੀਂ ਬੀਤੇ ਦਿਨੀ ਤੁਹਾਨੂੰ ਯਾਦ ਹੋਏਗਾ ਆਪਾਂ ਇੱਕ ਪ੍ਰੋਗਰਾਮ ਬੋਲਿਆ ਸੀ ਕਿ 2 ਤੋਂ ਲੈ ਕੇ 4 ਹਫ਼ਤਿਆਂ ਦੇ ਵਿੱਚ ਵਿੱਚ ਜੋ ਸਾਡੀ ਜੱਜਮੈਂਟ ਸੀ ਜਾਂ ਸਾਡਾ ਇੱਕ ਐਸਟੀਮੇਟ ਸੀਗਾ, ਜੋ ਅਸੀਂ ਰਿਸਰਚ ਕੀਤੀ ਸੀ, ਉਹਦੇ ਮੁਤਾਬਕ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਿਆ ਸੀਗਾ ਕਿ ਭਾਈ ਜਿਹੜਾ ਚਾਂਦੀ ਤੇ ਸੋਨਾ ਹੈਗਾ ਇਹ ਜਿੱਦਾਂ ਸ਼ੂਟਅਪ 'ਚ ਜਾ ਰਿਹਾ, 2 ਤੋਂ ਲੈ ਕੇ 4 ਹਫ਼ਤਿਆਂ ਦੇ ਵਿੱਚ ਇੱਕ ਵਾਰੀ ਬੈਕ ਜ਼ਰੂਰ ਮਾਰੂਗਾ। ਔਰ ਇਹ ਗੱਲ ਸਾਡੀ ਜਿਹੜੇ ਚੈਨਲ ਦੀ ਬਿਲਕੁਲ ਸੱਚਾਈ ਹੈ ਕਿ ਅਸੀਂ ਜਿਹੜੀ ਗੱਲ ਕੀਤੀ ਸੀ ਉਹਦੇ ਮੁਤਾਬਕ ਹੁਣ ਆਪਾਂ ਆਪਣੇ ਦਰਸ਼ਕਾਂ ਨੂੰ ਕਿ ਇਹ ਹਜੇ ਇੱਥੇ ਤੱਕ ਰੁਕੂਗੀ ਨਹੀਂ, ਹਜੇ ਹੋਰ ਬੈਕ ਮਾਰੂਗੀ। ਉਮੀਦ ਲੱਗਦੀ ਹੈ ਕਿ ਹਜੇ ਜਿਹੜੀ ਚਾਂਦੀ ਹੈਗੀ ਹੈ ਇਹ ਤਕਰੀਬਨ 1.25 ਲੱਖ ਤੋਂ ਥੱਲੇ ਆ ਜਾਏਗੀ ਤੇ ਜਿਹੜਾ ਸੋਨਾ ਹੈਗਾ ਉਹ 1 ਲੱਖ 10 ਤੋਂ 15,000 ਰੁਪਏ ਤੱਕ ਦਾ ਆ ਜਾਏਗਾ। ਇਹ ਜਿਹੜਾ ਸੈਟਬੈਕ ਹੈ 10 ਗ੍ਰਾਮ ਸੋਨੇ ਦਾ ਭਾਅ ਤੇ ਚਾਂਦੀ ਦਾ ਕਿਲੋ ਦੇ ਭਾਅ ਦੇ ਹਿਸਾਬ ਨਾਲ ਹੈ। ਠੀਕ ਹੈ, ਇਹ ਜਿਹੜੀ ਗੱਲ ਮੇਨ ਹੈਗੀ ਹੈ। ਬਾਕੀ ਰਹਿ ਗਈ ਗੱਲ ਆਪਾਂ ਆਪਣੀ ਮਾਰਕੀਟ, ਦੇਖੋ ਇਹ ਮਾਰਕੀਟ ਇਹ MCX ਦਾ ਮਾਮਲਾ ਹੈ। ਸੋਨਾ ਚਾਂਦੀ ਦੀ ਜਿਹੜੀ ਸੇਲ ਪਰਚੇਜ ਹੈ ਉਹ ਅੱਜ ਕੱਲ੍ਹ MCX ਨਾਲ ਚੱਲਦੀ ਹੈ। ਹੁਣ ਮਾਰਕੀਟ ਦੇ ਵਿੱਚ ਜਿਵੇਂ ਲੋਕਾਂ ਨੇ ਟ੍ਰੇਡ ਕਰਦੇ ਨੇ ਲੋਕ ਸ਼ੇਅਰ ਮਾਰਕੀਟ ਦੇ ਵਿੱਚ, ਉਸ ਸ਼ੇਅਰ ਮਾਰਕੀਟ ਦੇ ਨਾਲ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਰੁਝਾਨ ਜਿਹੜਾ ਪਿਛਲੇ 2-3 ਸਾਲਾਂ ਦਾ, 4 ਸਾਲਾਂ ਦਾ ਮਿਊਚੁਅਲ ਫੰਡ 'ਚ ਵੀ ਬੜਾ ਰਿਹਾ। ਮਿਊਚੁਅਲ ਫੰਡ ਦਾ ਵੀ ਜਿਹੜਾ ਲੋਕਾਂ ਨੂੰ ਆਪਾਂ ਜੇ ਗੱਲ ਕਰੀਏ, ਉਸ ਗੱਲ ਦੇ ਦੌਰਾਨ ਜਿਹੜਾ ਉਹਦਾ ਮਿਡ ਕੈਪ ਹੈ, ਉਹਦਾ ਔਸਤਨ ਰਿਟਰਨ ਜਿਹੜਾ ਹੈ ਨਾ, ਉਹ ਵੀ ਅਪਰੋਕਸੀਮੇਟਲੀ 23.6% ਸਾਲਾਨਾ ਰਿਟਰਨ ਰਹੀ ਹੈ ਉਹਨਾਂ ਦੀ, ਤੇ ਔਸਤਨ ਜਿਹੜਾ ਹੈਗਾ 17.40 ਦੇ ਹਿਸਾਬ ਨਾਲ ਪਰਸੈਂਟੇਜ ਰਹੀ ਹੈ। ਤੇ ਜਿਹੜੀ SIP ਹੈ 3 ਸਾਲ ਦੀ, ਜਿਹੜੇ ਮਤਲਬ ਮੈਕਸਿਮਮ ਜਿਹਨੂੰ ਆਪਾਂ ਅਧਿਕਤਮ ਕਹਿੰਦੇ ਆ, ਮੈਕਸਿਮਮ ਜਿਹੜੀ ਹੈਗੀ ਉਹ 55.6 ਤੱਕ ਪਰਸੈਂਟ ਤੱਕ ਵੀ ਰਿਟਰਨ ਰਹੀ ਹੈ 3 ਸਾਲਾਂ ਦੀ। ਉਹਦਾ ਕਾਰਨ ਇੱਕੋ ਗੱਲ ਹੈ ਕਿ ਦੇਖੋ, ਮਾਰਕੀਟ ਦੇ ਵਿੱਚ ਜਦੋਂ ਮਾਰਕੀਟ ਅਪ ਹੁੰਦੀ ਹੈ ਤਾਂ ਸਾਰਿਆਂ ਲਈ ਅਪ ਹੁੰਦੀ ਹੈ, ਜਦੋਂ ਡਾਊਨ ਹੁੰਦੀ ਹੈ ਸਾਰਿਆਂ ਲਈ ਹੁੰਦੀ ਹੈ। ਇਸ ਟਾਈਮ ਜਿਹੜੀ ਸ਼ੇਅਰ ਮਾਰਕੀਟਿੰਗ ਹੈ, ਉਹ ਤਕਰੀਬਨ ਫਲੈਕਸੀਬਲ ਚੱਲ ਰਹੀ ਹੈ। ਰੋਜ਼ ਕਦੀ 200, 400, 800, 700 ਵੱਧ ਰਹੀ ਹੈ, ਕਿਸੇ ਟਾਈਮ ਕੜਮ ਦੇਣੀ ਗਿਰ ਵੀ। ਦੇਖੋ, ਇਹਦਾ ਜਿਹੜਾ ਪਾਰਟ ਹੈ, ਇਹ ਫਾਈਨਾਂਸ ਦੇ ਉੱਤੇ ਔਰ ਬਾਹਰ ਦੀਆਂ ਜਿਹੜੀਆਂ ਜਿੱਥੇ FDI ਨੇ, ਫੋਰਨ ਦੇ ਇਨਵੈਸਟਰ ਨੇ, ਉਹਨਾਂ ਤੇ ਬਹੁਤ ਡਿਪੈਂਡਡ ਹੈ। ਅੱਜ ਕੋਈ ਟਰੰਪ ਸਾਹਿਬ ਕੋਈ ਸਟੇਟਮੈਂਟ ਦੇ ਦਿੰਦੇ ਆ, ਮਾਰਕੀਟ ਧੜੰਮ ਦੇਣੀ ਗਿਰ ਜਾਂਦੀ ਹੈ। ਅੱਜ ਸਾਡੇ ਕੋਈ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਕੋਈ ਉਹ ਸਟੇਟਮੈਂਟ ਦੇ ਦਿੰਦੇ ਆ ਕਿ ਭਾਈ ਸਾਡੇ ਦੇਸ਼ ਨੇ ਇੱਥੇ ਪਹੁੰਚ ਗਿਆ, ਸਾਡਾ ਜਿਹੜਾ ਹੈਗਾ ਆਪਣੀ ਦੇਸ਼ ਦੀ ਜਿਹੜੀ ਹੈਗਾ ਸਾਡੀ ਪੋਜੀਸ਼ਨ ਜਿਹੜੀ ਹੈ ਪੰਜਵੇਂ ਤੋਂ ਚੌਥੇ ਤੇ ਆ ਗਈ, ਚੌਥੇ ਤੇ ਕੱਲ੍ਹ ਨੂੰ ਤੀਜੇ ਤੇ ਆ ਜਾਂਦੀ ਹੈ, ਤੇ ਮਾਰਕੀਟ ਉਸੇ ਵੇਲੇ ਅਪ ਹੋ ਜਾਂਦੀ ਹੈ। ਕਿਉਂਕਿ ਦੇਖੋ, ਇਹਨੂੰ ਫੀਡਬੈਕ ਮਿਲਣਾ ਬੜਾ ਜ਼ਰੂਰੀ ਹੈ। ਔਰ ਬਾਕੀ ਰਹਿ ਗਈ ਗੱਲ, ਇਹ ਅੰਦਰ ਤੱਕ ਸਾਰੀ ਇਹ ਵੀ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੁੰਦਾ ਕਿ ਆਪਾਂ ਪੂਰੀ ਪੜਤਾਲ, ਜਾਂਚ ਪੜਤਾਲ ਕੀਤੀ ਜਾਵੇ, ਕਿਹੜੀ ਕੰਪਨੀ, ਉਹਨੂੰ ਕੀ ਆਰਡਰ ਮਿਲ ਰਿਹਾ, ਕੀ ਕੰਮ ਕਰ ਰਹੀ ਹੈ ਕੰਪਨੀ, ਇਹਨੂੰ ਬੈਨੀਫਿਟ ਹੋ ਰਿਹਾ ਕਿ ਨਹੀਂ ਹੋ ਰਿਹਾ। ਲੋਕੀ ਖਾਲੀ ਸਿਨੈਰੀਓ ਦੇਖਦੇ ਵੀ ਇਹਦਾ ਕੱਲ੍ਹ ਸ਼ੇਅਰ ਇੰਨਾ ਸੀ, ਅੱਜ ਇੰਨਾ ਹੋ ਗਿਆ। ਇਹ ਕਾਰਨ ਨਹੀਂ ਦੇਖਣਾ ਉਹਨਾਂ ਨੇ ਵੀ ਇਹ ਹੋਇਆ ਕਿਵੇਂ। ਵੀ ਜੇ ਕੋਈ ਮਾਰਕੀਟ ਦੇ ਵਿੱਚ ਦੇਖੋ ਬੜਾ ਕੁਝ ਹੋ ਰਿਹਾ, ਇਹ ਕਈ ਟਾਈਮ ਉੱਪਰ ਥੱਲੇ 2011 ਦਾ ਟਾਈਮ ਵੀ ਲੋਕਾਂ ਨੇ ਦੇਖਿਆ ਹੋਏਗਾ, 1980 ਦਾ ਟਾਈਮ ਵੀ ਲੋਕਾਂ ਨੇ ਦੇਖਿਆ ਹੋਏਗਾ, ਹਰਸ਼ਦ ਮਹਿਤਾ ਵਾਲਾ ਟਾਈਮ ਵੀ ਦੇਖਿਆ ਹੋਏਗਾ। ਇਹ ਸਾਰੇ ਜਿਹੜੇ ਨਾ ਇਹ ਪਾਰਟ ਮਾਰਕੀਟ ਦੇ ਅਪ ਡਾਊਨ ਦੇ MCX ਦੇ ਨਾਲ ਰਿਲੇਟਡ ਹੈਗੇ।
ਜੀ, ਅਗਲਾ ਸਵਾਲ ਹੈ ਸਰ ਕਿ ਰਜਿਸਟਰੀਆਂ ਜਿਹੜੀਆਂ ਨੇ ਉਸ ਤੇ ਰੋਕ ਲੱਗੀ ਸੀ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਹੁਣ, ਤੇ ਇਸ ਦੇ ਉੱਪਰ ਕੀ ਕੁਝ ਅਪਡੇਟ ਹੈ?
ਮੈਡਮ, ਇਹ ਇਸ ਤਰ੍ਹਾਂ ਹੈ, ਦੇਖੋ, ਇੱਕ ਤਾਂ ਪਹਿਲੀ ਗੱਲ ਇਹ ਹੈ ਵੀ ਜਿਹੜੀਆਂ ਨਗਰ ਨਿਗਮ ਦੀਆਂ ਜਿਹੜੀਆਂ ਰਜਿਸਟਰੀਆਂ ਸੀ, ਜਿਹੜੀਆਂ ਕਹਿੰਦੇ ਆ ਵੀ ਲਾਲ ਲਕੀਰ ਦੇ ਅੰਦਰ ਹੈ, ਜਿਹਨੂੰ ਆਪਾਂ ਕਹਿੰਦੇ ਆ ਜਿਹਦੇ ਤੇ ਰੋਕ ਲੱਗੀ ਹੈ, ਕਾਰਪੋਰੇਸ਼ਨ ਦੇ ਅੰਦਰ ਜਿਹਨੂੰ ਕਹਿੰਦੇ ਆਪਾਂ, ਉਹ ਕਾਰਪੋਰੇਸ਼ਨ ਦੇ ਰੋਕ ਹੈ। ਉਹ ਤੇ ਜਿਹੜੀ ਆਪਣੀ ਫੀਕੋ ਜਿਹੜੀ ਐਸੋਸੀਏਸ਼ਨ ਹੈ ਇੰਡਸਟਰੀਅਲ ਡਿਪਾਰਟਮੈਂਟ ਦੇ ਵਿੱਚ ਇੱਥੇ, Federation of Industrial and Commercial ਜਿਹੜੀ ਇਹ ਆਰਗੇਨਾਈਜੇਸ਼ਨ ਹੈ, ਫੀਕੋ ਕਹਿੰਦੇ ਇਹਨੂੰ, ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਉਹ ਕੁਲਤਾਰ ਜੀ ਨੇ, ਉਹ ਗੁਰਮੀਤ ਸਿੰਘ ਕੁਲਾਰ ਇਹ ਨੇ। ਇਹਨਾਂ ਨੇ ਸਰਕਾਰ ਦੇ ਅੱਗੇ ਇਹ ਡਿਮਾਂਡ ਕੀਤੀ ਹੈ ਵੀ ਜਿਹੜੀ ਇਹ ਰੋਕ ਲੱਗੀ ਹੋਈ ਹੈ, ਇਹਨੂੰ ਜੋ ਰੋਕ ਜਲਦੀ ਤੋਂ ਜਲਦੀ ਹਟਾਈ ਜਾਵੇ। ਇਹਦੇ ਨਾਲ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਲੋਕਾਂ ਦਾ ਬਲੌਕ ਹੋਇਆ ਪਿਆ ਹੈ, ਇਨਵੈਸਟ ਹੋਇਆ ਪਿਆ ਲੋਕਾਂ ਦਾ, ਇਸ ਤਰ੍ਹਾਂ ਦਾ ਵੀ ਕੰਮ ਰੁਕਿਆ ਖੜਾ ਹੈ ਕਿਤੇ ਨਾ ਕਿਤੇ। ਹੋਰ ਆਪਾਂ ਅਗਰ ਗੱਲ ਕਰੀਏ ਇਹਦੇ ਨਾਲ, ਉਹ ਇਹ ਗੱਲ ਕਹਿੰਦੇ ਆ ਵੀ ਇਹਦੇ ਨਾਲ ਨੁਕਸਾਨ ਬਹੁਤ ਹੋ ਰਿਹਾ। ਮਾਰਕੀਟ ਜਿਹੜੀ ਹੈਗੀ ਇਹਦੇ ਨਾਲ ਇੰਨਾ ਕੁ ਫਰਕ ਪੈ ਰਿਹਾ ਕਿ ਤੁਸੀਂ ਮਤਲਬ ਇਹ ਸੋਚ ਲਓ ਕਿ ਪੈਸਾ ਜਿਵੇਂ ਇੰਜ ਲੱਗਦਾ ਮਾਰਕੀਟ ਉਂਝਾ ਲੱਗ ਗਿਆ ਹੋਵੇ। ਔਰ ਦੂਸਰੇ ਪਾਸੇ ਇੱਕ ਜਿਹੜੀ ਸਰਕਾਰ ਦੀਆਂ ਜਿਹੜੀ ਲੋਕੀ ਬਹੁਤ ਕਈ ਵਾਰੀ ਸਰਕਾਰ ਆਪਣੇ ਜਿੰਨੇ ਜਿਵੇਂ ਹੁਣ ਜਿਮਨੀ ਚੋਣ ਚੱਲ ਰਹੀ ਹੈ, ਉੱਥੇ ਮਤਲਬ ਇਹੋ ਜਿਹੇ ਪੁੱਲ ਬੰਨੇ ਜਾ ਰਹੇ ਆ ਕਿ ਵੀ ਅਸੀਂ ਆਹ ਕਰਤਾ, 4 ਸਾਲਾਂ 'ਚ ਅਸੀਂ ਆਹ ਕੀਤਾ। ਸਰਕਾਰ ਨੇ ਬੀਤੇ ਦਿਨੀ, ਪਬਲਿਕ ਨੂੰ ਸਭ ਨੂੰ ਪਤਾ ਹੈ ਕਿ ਲੈਂਡ ਪੂਲਿੰਗ ਦੀ ਇੱਥੇ ਸਕੀਮ ਦੀ ਪਲੈਨਿੰਗ ਕੀਤੀ ਸੀ ਕਿ ਜਿਹੜੀ ਇਹਨਾਂ ਨੇ ਪੂਰੀ ਪਲੈਨਿੰਗ ਕਰਨ ਤੋਂ ਬਾਅਦ ਬਹੁਤ ਸਾਰੀ ਉਹਦੀ ਐਡ ਕੀਤੀ, ਉਹ ਬਾਅਦ ਚੋਂ ਲੋਕਾਂ ਨੇ ਉਹਦਾ ਘਿਰਾਵ ਕੀਤਾ, ਕਿਸਾਨਾਂ ਨੇ ਉਹਨੂੰ ਪਰਮਿਸ਼ਨ ਨਹੀਂ ਦਿੱਤੀ ਤੇ ਉਹ ਧੜਮ ਦੇਣੀ ਥੱਲੇ ਗਿਰੇ। ਉਹਦੇ ਨਾਲ ਇਹ ਹੈ ਵੀ ਜਿਹੜੀ ਇਹਨਾਂ ਨੇ ਉਹ ਜਿਹੜੀ ਆਪਣੀ ਲੈਂਡ ਪੂਲਿੰਗ ਦੀ ਜਿਹੜੀ ਸੀਗੀ, ਉਹ ਵਾਪਸ ਲੈ ਲਈ। ਹੁਣ ਸਰਕਾਰ ਨੇ ਕਿਸੇ ਨਾ ਕਿਸੇ ਤਰੀਕੇ ਆਪਣੇ ਰੈਵਨਿਊ ਨੂੰ ਜਨਰੇਟ ਕਰਨਾ ਹੁੰਦਾ ਹੈ। ਚੁੱਪ ਚਪੀਤੇ ਲੋਕਾਂ, ਜਿਵੇਂ ਕਹਿੰਦੇ ਅੱਖ ਮਚੋਲੀ ਕਰਕੇ ਕਹਿ ਲਓ ਵੀ ਚੁੱਪ ਚਪੀਤੇ ਲੋਕਾਂ ਨੂੰ ਪਤਾ ਵੀ ਨਾ ਲੱਗੇ, ਪਰ ਇਹ ਚੀਜ਼ਾਂ ਨਹੀਂ ਛੁਪਦੀਆਂ। ਸਰਕਾਰ ਆਪਣੇ ਹੱਥਕੰਡੇ ਅਪਣਾਉਣ ਤੋਂ ਬਾਜ ਨਹੀਂ ਆਉਂਦੀ, ਜਾਂ ਹੁਣ ਅੱਗੋਂ ਨੂੰ ਪਤਾ ਵੀ ਹੈ ਵੀ ਸਾਲ ਰਹਿ ਗਿਆ ਇਲੈਕਸ਼ਨਾਂ ਨੂੰ ਆਉਣ ਵਾਲੀਆਂ, ਜਿਮਨੀ ਚੋਣਾਂ ਵੀ ਚੱਲ ਰਹੀਆਂ। ਲੁਧਿਆਣੇ ਦੇ ਵਿੱਚ ਜਿਵੇਂ ਕਿ ਬੀਤੇ ਦਿਨੀ ਅੱਜ ਤੋਂ 4-5 ਮਹੀਨੇ ਪਹਿਲਾਂ ਜਿਹੜੀ ਇੱਥੇ ਜਿਮਨੀ ਚੋਣ ਲੁਧਿਆਣੇ ਹੋਈ ਸੀ, ਜਿਹਦੇ ਵਿੱਚ ਸੰਜੀਵ ਅਰੋੜਾ ਜੀ ਇੱਥੇ ਜਿਹੜੇ ਕਿ ਮੰਤਰੀ ਬਣ ਗਏ ਆ, ਜਿਹੜੇ ਪਹਿਲਾਂ ਕਿ ਰਾਜ ਸਭਾ ਦੇ ਮੈਂਬਰ ਸੀਗੇ ਔਰ ਬੜੀ ਵਧੀਆ ਭਾਰੀ ਨਾਲ ਜਿੱਤੇ ਸੀ ਉਹ।
ਜੀ ਬਿਲਕੁਲ।
ਔਰ ਉਹਨਾਂ ਨੇ ਇੰਨੇ ਵੱਡੇ ਵੱਡੇ ਐਲਾਨ ਕੀਤੇ ਔਰ ਉਸ ਟਾਈਮ ਦੇ ਦੌਰਾਨ ਲੋਕਾਂ ਦੀਆਂ ਜ਼ਮੀਨਾਂ ਦੀਆਂ ਜਿਹੜੀ ਅਕਵਾਇਰਮੈਂਟ ਵੀ ਸੀ, ਉਹਨਾਂ ਨੂੰ ਦੱਸ ਵੀ ਇਹਨੇ ਸਾਨੂੰ ਅਕਵਾਇਰ ਦੇਤੀ ਹੈ, ਇਹਨੇ ਦੇਤੀ ਹੈ। ਔਰ ਉਸ ਤੋਂ ਬਾਅਦ ਜਦੋਂ ਜਿੱਤ ਗਏ, ਜਿੱਤੋਂ ਬਾਅਦ ਲੋਕਾਂ ਦੇ ਸਟੇਜਾਂ ਤੇ ਜਾ ਕੇ ਇਹਨਾਂ ਨੇ ਬਹੁਤ ਸਾਰੀਆਂ ਸਪੀਚਾਂ ਆਪਣੀਆਂ ਇਹੋ ਜਿਹੀਆਂ ਦਿੱਤੀਆਂ ਵੀ ਅਸੀਂ ਜਿਹੜੇ ਕੋਲੋਨਾਈਜ਼ਰ ਹੈਗੇ ਉਹਨਾਂ ਨੂੰ ਬਹੁਤ ਫਾਇਦਾ ਦੇ ਰਹੇ ਹਾਂ, ਆਉਣ ਵਾਲੇ ਫਿਊਚਰ ਦੇ ਵਿੱਚ ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਧਿਆਨ ਰੱਖਾਂਗੇ। ਤੇ ਜਿਹੜਾ ਉਹਨਾਂ ਨੇ ਧਿਆਨ ਰੱਖਿਆ ਜਾਂ ਜਿਹੜੀ ਉਹਨਾਂ ਧਿਆਨ ਰੱਖਣ ਦੀ ਗੱਲ ਹੈ ਕਿ ਸਰਕਾਰ ਨੇ ਕੱਲ ਦੀ ਇੱਕ ਕਮਰਸ਼ੀਅਲ ਨਿਊਜ਼ ਹੈ ਸਰਕਾਰ ਦੀ ਕਿ ਖੇਤੀਬਾੜੀ ਵਾਲੀ ਜਿਹੜੀ ਪ੍ਰਾਪਰਟੀ ਹੈ, ਉਹਦੇ ਤੇ ਜਿਹੜਾ ਡੀਸੀ ਦਾ ਸਰਕਲ ਰੇਟ ਹੈ, ਉਹਦੇ ਤੇ 50% ਦਾ ਇਜ਼ਾਫਾ ਕਰਤਾ, ਯਾਨੀ 50% ਰੇਟ ਵਧਾਤੇ ਉਹਦੇ। ਤੇ ਜਿਹੜੇ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੇ ਪਾਰਟ ਹੈਗੇ ਨੇ ਰਿਹਾਇਸ਼ੀ, ਉਹਦੇ ਤੇ 40% ਰੇਟ ਵਧਾਤੇ। ਤੇ ਅਸੀਂ ਇਹਦੇ ਬਾਰੇ ਥੋੜੀ ਚਰਚਾ ਕਰਾਂਗੇ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਲੁਧਿਆਣੇ ਨਾਲ ਲੱਗਦੇ ਜਿਹੜੇ ਏਰੀਏ ਨੇ, ਜਿਵੇਂ ਮਲਿਕਪੁਰ ਦਾ ਏਰੀਆ ਸੀਗਾ, ਉਹਦਾ 86 ਲੱਖ ਰੁਪਏ ਪਰ ਕਿੱਲੇ ਦਾ ਭਾਅ ਸੀ ਉੱਥੇ, 86 ਲੱਖ ਰੁਪਏ ਪਰ ਕਿੱਲੇ ਦਾ ਭਾਅ ਸੀ। ਅੱਜ ਉਹਦਾ ਜਿਹੜਾ ਡੀਸੀ ਰੇਟ ਜਿਹੜਾ ਹੈਗਾ ਉਹ 1.72, ਯਾਨੀ 1.72 ਕਰੋੜ, 1 ਕਰੋੜ 72 ਲੱਖ ਰੁਪਏ ਉੱਥੇ ਭਾਅ ਕਰਤਾ ਹੈ। ਲਾਡੋਵਾਲ ਬਾਈਪਾਸ ਦਾ ਰੇਟ ਜਿੱਥੇ 2 ਕਰੋੜ ਰੁਪਏ ਸੀ, ਉੱਥੇ 3 ਕਰੋੜ ਰੁਪਏ ਕਰਤਾ ਹੈ। ਜਿੱਥੇ ਥਰੀਕੇ ਦਾ ਭਾਅ 51 ਲੱਖ ਰੁਪਏ ਸੀ ਤੇ ਉੱਥੇ 1 ਕਰੋੜ 4 ਲੱਖ ਰੁਪਏ ਕਰਤਾ ਹੈ। ਝਾਂਡੇ ਦਾ ਜਿਹੜਾ ਭਾਅ ਹੈ 50 ਲੱਖ ਤੋਂ ਲੈ ਕੇ 1 ਕਰੋੜ ਕਰਤਾ। ਫੁੱਲਾਂਵਾਲ ਦਾ ਭਾਅ 55 ਲੱਖ ਤੋਂ ਲੈ ਕੇ 82 ਲੱਖ ਕਰਤਾ ਔਰ ਇਆਲੀ ਖੁਰਦ ਦਾ ਭਾਅ 86.25 ਲੱਖ ਤੋਂ ਲੈ ਕੇ 1.29 ਕਰੋੜ ਕਰਤਾ। ਤੇ ਸਾਊਥ ਬਾਈਪਾਸ ਦੇ ਜਿਹੜੇ ਆਸ-ਪਾਸ ਏਰੀਏ ਨੇ, ਉਹ 1.5 ਕਰੋੜ ਤੋਂ ਜਿਹੜਾ ਭਾਅ 1 ਕਰੋੜ 87 ਲੱਖ ਰੁਪਏ ਕਰਤਾ। ਔਰ ਨਾਲ ਹੀ ਜਿਹੜੇ ਕਮਰਸ਼ੀਅਲ ਇਲਾਕੇ ਜਿਹੜੇ ਹੈਗੇ ਆ, ਉਹਨਾਂ ਵਿੱਚੋਂ ਫਿਰੋਜ਼ ਗਾਂਧੀ ਮਾਰਕੀਟ ਦਾ ਜਿਹੜਾ ਭਾਅ ਹੈ ਉਹ 1.73, 1 ਲੱਖ ਤੇ 43,000 ਰੁਪਏ ਗੱਜ ਭਾਅ ਹੈ ਉੱਥੇ, ਤੇ ਜਿਹੜਾ ਹੁਣ 1,65,000 ਰੁਪਏ ਗੱਜ ਕਰਤਾ। ਭਾਵੇਂ ਮੌਕੇ ਤੇ ਸ਼ਾਇਦ ਹੋ ਸਕਦਾ ਡੀਸੀ ਰੇਟਾਂ ਤੋਂ ਵੀ ਥੱਲੇ ਭਾਅ ਮਿਲ ਜੇ ਕੋਈ ਪ੍ਰਾਪਰਟੀਆਂ। ਘੁਮਾਰ ਮੰਡੀ ਦਾ ਭਾਅ ਜਿਹੜਾ 75,000 ਰੁਪਏ ਸੀ, ਜਿਹੜਾ ਚੱਕ ਕੇ 85,000 ਕਰਤਾ। ਸੁਖਦੇਵ ਨਗਰ ਦਾ ਭਾਅ ਜਿਹੜਾ 10,000 ਸੀ, ਉਹ 15,000 ਰੁਪਏ ਕਰਤਾ। ਇਹਦੇ ਨਾਲ ਸਾਊਥ ਸਿਟੀ ਦੇ ਜਿਹੜੇ ਨਾਲ ਹੋਰ ਜਿਹੜੇ ਏਰੀਏ ਲੱਗਦੇ ਨੇ, ਹੰਬੜਾ ਰੋਡ ਤੇ ਇਲਾਕੇ ਜਿਹੜਾ, ਉਹ 25% ਤੋਂ ਲੈ ਕੇ 40% ਵੀ ਜਿਹੜਾ ਭਾਅ ਕਰ ਦਿੱਤਾ ਹੈ। ਹੁਣ ਇੱਕ ਛੋਟੀ ਜਿਹੜੀ ਵਿੱਚ ਆਪਣੇ ਆਪ ਦੀ ਜਿਹੜੀ ਡਿਵੈਲਪਮੈਂਟ ਜਾਂ ਕਹਿ ਲਓ ਚੁਸਤੀ ਚਲਾਕੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨੇ, ਜਾਂ ਸਰਕਾਰ ਦੇ ਚਹੇਤਿਆਂ ਵਾਸਤੇ ਸਰਕਾਰ ਨੇ ਕੀ ਕੀਤਾ, ਉਹਦੇ ਵਿੱਚ ਕਹਿੰਦੇ ਜਿਹੜੇ ਕਮੇਟੀ ਦੇ ਜਿਹੜੇ ਉਪ ਚੇਅਰਮੈਨ ਦੀ ਕਲੋਨੀ ਸੀਗੇ, ਉਹਦੀ ਕਲੋਨੀ ਦੇ ਘੱਟ ਕਰਤੇ ਪ੍ਰਾਪਰਟੀਆਂ ਦਾ ਰੇਟ, ਉਹਦੀ ਕਲੋਨੀ ਦਾ ਭਾਅ ਘੱਟ ਕਰਤਾ ਤੇ ਬਾਕੀ ਕਲੋਨੀਆਂ ਦੇ ਰੇਟ ਵਧਾਤੇ। ਉਹਦੇ ਵਿੱਚ ਵੀ ਅਸੀਂ ਇਹ ਦੱਸ ਦਿੰਨੇ ਆ ਕਿ ਜਿਵੇਂ ਕਿ ਦੇਖੋ, ਜਿਵੇਂ ਕਹਿੰਦੇ ਨੇ pick and choose, pick and choose policy use ਹੋਈ ਹੈ। ਉਹ ਕਾਰਨ ਦੇ ਵਿੱਚ ਕੀ ਹੋਇਆ, ਕਹਿੰਦੇ ਜਿਹੜੇ ਸਾਊਥ ਸਿਟੀ ਸੁਖਮਨੀ ਇਨਕਲੇਵ ਸੀ, ਉਹਦਾ 33,000 ਰੁਪਏ ਗੱਜ ਭਾਅ ਸੀਗਾ, ਉਹਨੂੰ ਘਟਾ ਕੇ 26,800 ਰੁਪਏ ਕਰਤਾ। ਔਰ ਕਹਿੰਦੇ ਜਿਹੜੇ ਇਸ ਸੁਖਮਨੀ ਇਨਕਲੇਵ ਦੇ ਵਿੱਚ ਜਿਵੇਂ ਕਿ ਪਹਿਲਾਂ 500 ਗਜ ਦੇ ਪਲਾਟ ਦੀ ਅਗਰ ਰਜਿਸਟਰੀ ਕੋਈ ਬੰਦਾ ਕਰਾਉਂਦਾ ਸੀ, ਉਹਨੂੰ 1 ਕਰੋੜ 65 ਲੱਖ ਰੁਪਇਆ, ਯਾਨੀ ਇੱਕ ਨੰਬਰ ਦਾ ਵਾਈਟ ਪੈਸੇ ਦੇਣੇ ਪੈਂਦੇ ਸੀ, ਉਹ ਹੁਣ 1 ਕਰੋੜ 34 ਲੱਖ ਰੁਪਇਆ ਦੇਣਾ ਪਿਆ ਕਰੇਗਾ। ਤੇ ਉਹਦੇ ਨਾਲ ਜਿਹੜੀ ਕਲੋਨੀ ਲੱਗਦੀ ਹੈ ਸਨਵਿਊ, ਸਨਵਿਊ ਕਲੋਨੀ ਦਾ ਜਿਹੜਾ ਭਾਅ ਹੈ ਉਹ 34,000 ਤੋਂ ਵਧਾ ਕੇ ਸਿੱਧਾ 43,000 ਰੁਪਏ ਕਰਤਾ, ਜਿਹਦੀ ਕਿ ਮਾਰਕੀਟ ਦੇ ਵਿੱਚ ਐਸੀ ਥੋੜੀ ਜਿਹੀ ਡਿਮਾਂਡ ਹੈਗੀ ਹੈ। ਉਹ ਕਮਰਸ਼ੀਅਲ ਜਿਹੜਾ ਭਾਅ ਉੱਥੇ 50,000 ਤੋਂ ਲੈ ਕੇ 60,000 ਰੁਪਏ ਕਰ ਦਿੱਤਾ ਹੈ। ਇਹ ਜਿਹੜਾ ਦਰਸ਼ਕਾਂ ਨੂੰ ਦੱਸਣਾ ਇਹ ਤਾਂ ਜ਼ਰੂਰੀ ਹੈ, ਉਹਦਾ ਕਾਰਨ ਹੈ ਕਿ ਸਰਕਾਰ ਕਹਿੰਦੀ ਹੈ ਕਿ ਭਾਈ ਅਸੀਂ ਬਹੁਤ ਰਿਆਇਤਾਂ ਕਰ ਰਹੇ ਹਾਂ। ਪਿਛਲੇ ਦਿਨੀ ਬਿਜਲੀ ਦੇ ਰੇਟ ਵਧਾਤੇ, ਹੁਣ ਕਮਰਸ਼ੀਅਲ ਜਿਹੜੀਆਂ ਔਰ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ, ਈਵਨ ਖੇਤੀਬਾੜੀ ਦੀਆਂ ਐਗਰੀਕਲਚਰ ਜਿਹੜੇ ਰੇਟ ਸੀਗੇ, ਉਹ ਸਾਰੇ ਸਰਕਾਰ ਨੇ ਚੱਕਤੇ। ਉਹਦੇ ਨਾਲ ਕੀ ਲੱਗ ਰਿਹਾ ਕਿ ਇਹ ਸਰਕਾਰ ਅੰਦਰੋਂ ਖੋਖਲੀ ਹੋ ਚੁੱਕੀ ਹੈ, ਕਿ ਇਹ ਸਰਕਾਰ ਕੋਲ ਪੈਸਾ ਖਤਮ ਹੋ ਚੁੱਕਿਆ, ਕਿ ਇਹ ਸਰਕਾਰ ਲੋਕਾਂ ਦੀਆਂ ਜੇਬਾਂ ਕੱਟਣਾ ਚਾਹੁੰਦੀ ਹੈ? ਕਿ ਸਰਕਾਰ ਇੱਥੇ ਪਹਿਲੇ ਤਾਂ 2 ਸਾਲ 3 ਸਾਲ ਸਰਕਾਰ ਨੇ ਇਹ ਸਾਬਤ ਪ੍ਰੂਫ ਕੀਤਾ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਇਹ ਵਾਲੀਆਂ ਬੈਨੀਫਿਟ ਦੇ ਰਹੇ ਹਾਂ, ਜਦੋਂ ਕਿ ਹਜੇ ਪੁਰਾਣੀ ਗੱਲ ਆਪਾਂ ਹਰ ਵਾਰੀ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ, ਜਿਹੜਾ ਇਹਨਾਂ ਨੇ ਲੇਡੀਜ਼ ਦੇ 11-1100 ਰੁਪਏ, 1000 1100 ਰੁਪਏ ਦੇਣੇ ਸੀਗੇ, ਹਜੇ ਤੱਕ ਉਹ ਨਹੀਂ ਦਿੱਤੇ। ਕਹਿੰਦੇ ਨੇ ਕਿ ਇਹ ਸਾਰੇ ਰੇਟ ਵਧਾ ਕੇ ਸ਼ਾਇਦ ਰੈਵਨਿਊ ਇਕੱਠਾ ਕਰਕੇ ਕੀ ਪਤਾ ਇਹ ਲੇਡੀਜ਼ ਨੂੰ ਪੈਸੇ ਦੇਣੇ ਹੋਣ। ਲੇਡੀਜ਼ ਦੇ ਪੈਸਿਆਂ ਦੀ ਵੀ ਬੜੀ ਮੈਡਮ ਇਹ ਗੱਲ ਹੋਈ ਹੋਈ ਹੈ, ਕਹਿੰਦੇ ਹਰ ਘਰ ਦੇ ਜਿੰਨੀਆਂ ਲੇਡੀਜ਼ ਹੈਗੀਆਂ ਸਾਰੇ ਲੇਡੀਜ਼ ਨੂੰ ਪੈਸੇ ਮਿਲਣਗੇ। ਔਰ ਨਾਲ ਦੀ ਨਾਲ ਲੋਕਾਂ ਨੇ ਜਾਂ ਦੁਨੀਆ ਆਪੋਜੀਸ਼ਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਪੈਸੇ ਇਹ ਦੇਣਗੇ ਕਿ 4 ਸਾਲ ਦੇ ਪਿਛਲੇ ਪੈਸੇ ਵੀ ਦੇਣਗੇ। ਐਗਜ਼ਾਮਪਲ ਦੇ ਤੌਰ ਤੇ ਇੱਕ ਲੇਡੀਜ਼ ਨੂੰ 1000 ਰੁਪਏ ਮਿਲਦਾ ਹੈ, ਤਾਂ ਕਹਿ ਲਓ ਵੀ ਉਹਨੂੰ ਸਾਲ ਦਾ 12,000 ਰੁਪਏ ਹੋ ਗਿਆ, 1000 ਰੁਪਏ ਮਹੀਨੇ ਦੇ ਹਿਸਾਬ ਨਾਲ। ਜੇ 4000 4 ਸਾਲਾਂ ਦੇ ਪੈਸੇ ਹੋ ਗਏ ਤੇ ਇਹਦਾ ਮਤਲਬ ਇੱਕ ਲੇਡੀ ਨੂੰ 48,000 ਰੁਪਇਆ ਮਿਲੂਗਾ ਪਿਛਲੇ ਸਾਲਾਂ ਦਾ। ਜੇ 48,000 ਰੁਪਇਆ ਇੱਕ ਲੇਡੀ ਨੂੰ ਮਿਲੂਗਾ ਤੇ ਇਹ ਦੇਖੋ ਤੁਸੀਂ, ਪੰਜਾਬ ਦੀ ਧਰਤੀ ਦੇ ਉੱਤੇ 3 ਲੱਖ ਵੋਟ ਹੈ, ਉਹਦੇ ਵਿੱਚੋਂ 50% ਦੇ ਕਰੀਬ 67 ਲੱਖ ਜਿਹੜੀਆਂ ਉਹ ਲੇਡੀਜ਼ ਹੈਗੀਆਂ। ਕਹਿੰਦੇ ਵੀ ਉਹਦੇ 'ਚ 50% ਜਿਹੜਾ ਵੋਟਰ ਕੈਲਕੂਲੇਸ਼ਨ ਹੈਗਾ, ਜਿਵੇਂ ਆਪਾਂ ਏਜ ਫੈਕਟਰ ਕੱਢਦੇ ਆ ਕਿ ਇੰਨਾ ਬੱਚੇ ਰਹਿ ਗਏ, VOTING ਇੰਨੀ ਹੈਗੀ ਹੈ, ਆਪਾਂ ਪਰਸੈਂਟੇਜ ਵਾਈਜ਼ ਵੀ ਗੱਲ ਕਰਦੇ ਆ, ਇੱਥੇ 60 ਤੋਂ ਲੈ ਕੇ 65% ਦੀ VOTING ਹੁੰਦੀ ਹੈ, ਉਹਦੀ ਕੈਲਕੂਲੇਸ਼ਨ ਵੀ ਗੱਲ ਕਰਦੇ ਹਾਂ। ਜਦੋਂ ਲੇਡੀਜ਼ ਦੀ ਗੱਲ ਕਰੀਏ ਤਾਂ ਤਕਰੀਬਨ 50-50% ਦੇ ਕਰੀਬ ਲੇਡੀਜ਼ ਹੈਗੇ ਨੇ। ਉਸ ਲੇਡੀਜ਼ ਦੇ ਹਿਸਾਬ ਨਾਲ ਕੀ ਇੰਨਾ ਪੈਸਾ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਇਕੱਠਾ ਬਣਦਾ ਕਿ ਉਹ ਪੇ ਕੀਤਾ ਜਾਏਗਾ, ਕਿ ਸਰਕਾਰ ਆਪਣੇ ਆਪ ਦੀ ਜਿਹੜੀ ਸੱਚਾਈ ਉਹ ਬਾਹਰ ਬਿਆਨ ਕਰੂਗੀ ਕਿ ਇੱਕੋ ਸਾਲ ਦੇ ਪੈਸੇ ਦਊਗੀ? ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਬਾਹਰ ਨਿਕਲ ਕੇ ਆਉਣਗੀਆਂ, ਪਤਾ ਲੱਗ ਜਾਊਗਾ। ਲੇਕਿਨ ਅਸੀਂ ਮੇਨ ਜਿਹੜੀ ਨਿਊਜ਼ ਦੇਣਾ ਚਾਹੁੰਦੇ ਸੀ ਉਹ ਇਹ ਹੈ ਵੀ ਸਰਕਾਰ ਨੇ ਆਪਣੀ ਜਿਹੜੀ ਛੁਰੀ ਹੈਗੀ ਉਹ ਤੇਜ਼ ਕਰ ਲਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਬਿਜ਼ਨਸਮੈਨਾਂ ਦੇ ਉੱਤੇ, ਪ੍ਰਾਪਰਟੀ ਵਾਲੇ ਕੋਲੋਨਾਈਜ਼ਰਾਂ ਤੇ, ਹਰ ਇੰਡਸਟਰੀ ਦੇ ਉੱਤੇ, ਚਾਹੇ ਬਿਜਲੀ ਵਾਲਾ ਸਾਈਡ ਹੋਵੇ ਚਾਹੇ ਪ੍ਰਾਪਰਟੀ ਵਾਲੀ ਸਾਈਡ ਹੋਵੇ, ਵੀ ਪੈਸੇ ਕਿਸੇ ਨਾ ਕਿਸੇ ਤਰੀਕੇ ਨਾਲ। ਦੇਖੋ, ਕਿਹਾ ਜਾਂਦਾ ਹੈ ਕਿ ਜਿੰਨਾ ਪੈਸਾ ਸਰਕਾਰ ਇਕੱਠਾ ਕਰ ਰਹੀ ਹੈ, ਹੁਣ ਜਿਹੜੀ ਸਰਕਾਰ ਨੇ ਆ ਨਵਾਂ ਜਿਹੜਾ ਬਣਾਇਆ, ਇੱਕ ਟਰਸਟ ਬਣਾਇਆ ਜਿਹਦੇ ਉੱਤੇ ਸਰਕਾਰ ਸੀਐਮ ਦਾ ਹੁੰਦਾ, ਜਿੱਥੇ ਕਿ ਇੱਕ ਹੁਣ ਇਹਨਾਂ ਨੇ ਪੈਸੇ ਇਕੱਠੇ ਕਰ ਰਹੇ ਸੀਗੇ। ਕਹਿੰਦੇ ਜਿਹੜਾ ਸਰਕਾਰ ਇੱਥੋਂ ਪੈਸਾ ਵੀ ਇਕੱਠਾ ਕਰ ਰਹੀ ਹੜ੍ਹ ਪੀੜਤਾਂ ਵਾਲਾ, ਕਿ ਸਰਕਾਰ ਪੈਸਾ ਇਕੱਠਾ ਕਰਕੇ ਇਹਦੀ ਯੂਟਿਲਾਈਜੇਸ਼ਨ, ਕਿਉਂਕਿ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਲੋਕ ਉਹਦਾ ਹਿਸਾਬ ਕਿਤਾਬ ਨਹੀਂ ਮੰਗ ਰਹੇ, ਓਪੋਜੀਸ਼ਨ ਹਿਸਾਬ ਕਿਤਾਬ ਨਹੀਂ ਮੰਗ ਰਹੀ ਕਿ ਉਹ ਪੈਸਾ ਇਕੱਠਾ ਹੋ ਕੇ ਜਾ ਕਿੱਥੇ ਰਿਹਾ, ਉਹ ਕਿਸ ਪਰਪਸ ਲਈ ਰੱਖਿਆ ਜਾ ਰਿਹਾ। ਕਹਿੰਦੇ ਆਉਣ ਵਾਲੀਆਂ 27 ਦੀਆਂ ਇਲੈਕਸ਼ਨਾਂ ਵਾਸਤੇ ਇਕੱਠਾ ਕੀਤਾ ਜਾ ਰਿਹਾ, ਜਾਂ ਕਿ ਉਹ ਕਹਿ ਰਹੇ ਵੀ ਉੱਥੇ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ, ਉੱਥੇ ਇਕੱਠਾ ਕੀਤਾ ਜਾ ਰਿਹਾ। ਕਹਿੰਦੇ ਆ ਉੱਥੇ ਬਿਹਾਰ ਦੀਆਂ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਉੱਥੇ ਆਪਣੀਆਂ ਸਾਰੀਆਂ ਸੀਟਾਂ ਤੇ ਲੜਨ ਦੀ ਪਲੈਨਿੰਗ ਕਰ ਲਈ, ਕਿ ਜਦੋਂ ਕਿ ਦੇਖੋ ਉਹ ਇੱਕ ਮਹਾਗਠਬੰਧਨ ਦਾ ਪਾਰਟ ਸੀਗੇ, ਅੱਜ ਉਹ ਮਹਾਗਠਬੰਧਨ ਦੇ ਵਿੱਚ ਨਹੀਂ ਕੰਮ ਕਰ ਰਹੇ, ਪਰ ਉਹਦੇ ਬਾਵਜੂਦ ਵੀ ਕੇਜਰੀਵਾਲ ਸਾਹਿਬ ਨੇ ਉੱਥੇ ਸਾਰੀਆਂ 243 ਦੀਆਂ 43 ਸੀਟਾਂ ਦੇ ਉੱਤੇ ਲੜਨ ਦੀ ਪਲੈਨਿੰਗ ਸੋਚ ਲਈ ਵੀ ਅਸੀਂ ਸਾਰੀਆਂ ਸੀਟਾਂ ਤੇ ਆਪਣੇ ਬੰਦੇ ਖੜਾਵਾਂਗੇ। ਮੈਡਮ, ਜਿੱਥੇ ਵੀ ਕੋਈ ਇਹ ਬੰਦੇ ਖੜਾਣਗੇ, ਇਲੈਕਸ਼ਨਾਂ ਹੋਣਗੀਆਂ, ਇਹ ਮੁਫਤ 'ਚ ਤਾਂ ਹੋਣੀਆਂ ਨਹੀਂ, ਪੈਸੇ ਤਾਂ ਹਰ ਜਗ੍ਹਾ ਲੱਗਣੇ ਆ। ਹੁਣ ਇਹਨਾਂ ਦਾ ਪੈਸੇ ਦਾ ਜਰੀਆ ਕਿਹੜਾ? ਪੈਸੇ ਜਰੀਆ ਪਹਿਲਾਂ ਦਿੱਲੀ ਸੀ, ਦਿੱਲੀ ਸਾਰਾ ਇਹਨਾਂ ਕੋਲ ਖਤਮ ਹੋ ਗਿਆ, ਇਹਨਾਂ ਕੋਲ ਛੀਨ ਗਿਆ, ਹੱਥ 'ਚ ਕੁਝ ਨਹੀਂ ਹੈ। ਬਾਕੀ ਕਿਸੇ ਸਟੇਟ ਦੇ ਵਿੱਚ ਹੋਰ ਇਹਨਾਂ ਦੀ ਕੋਈ ਉੱਥੇ ਸਰਕਾਰ ਨਹੀਂ ਹੈਗੀ। ਇੱਕ ਰਹਿੰਦੀ ਖੰਦੀ ਪੰਜਾਬ ਦੇ ਵਿੱਚ ਇੱਕੋ ਹੀ ਸਰਕਾਰ ਹੈਗੀ ਹੈ, ਜਿਹੜੀ ਸਰਕਾਰ ਉਹ ਵੀ ਤਾਂ ਹੀ ਲੋਕ ਕਹਿੰਦੇ ਆ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈਗੀ ਆ ਉਹ ਦਿੱਲੀ ਵਾਲਿਆਂ ਦੇ ਹੱਥ ਵਿੱਚ ਹੈ, ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਇਹ ਪੈਸੇ ਇਕੱਠੇ ਕਰਨ ਦੇ ਮਾਮਲੇ ਦੇ ਵਿੱਚ ਜਿਹੜੀ ਇੰਨੀਆਂ ਵੱਡੀਆਂ ਵੱਡੀਆਂ ਪੈਸੇ ਦੀ ਸਕੀਮਾਂ ਦੇ ਮਾਮਲੇ ਵਿੱਚ ਇਹਦੇ ਮਗਰ ਕੌਣ ਹੈ? ਕਿ ਕੇਜਰੀਵਾਲ ਜੀ ਨੇ, ਸਿਸੋਦੀਆ ਸਾਹਿਬ ਨੇ, ਇਹ ਸਾਰੀ ਦਿੱਲੀ ਦੀ ਟੀਮ ਹੈ। ਤੇ ਇਹ ਕੀ ਭਗਵੰਤ ਮਾਨ ਜੀ ਨੂੰ ਨਜ਼ਰ ਨਹੀਂ ਆ ਰਿਹਾ? ਜਦੋਂ ਕਿ ਉਹ ਆਪਣੇ ਆਪ ਨੂੰ ਕਹਿੰਦੇ ਕਿ ਮੈਂ ਪੰਜਾਬ ਦਾ ਮੁੰਡਾ ਵਾਂ, ਮੈਂ ਇੱਥੇ ਕਿਸਾਨ ਦਾ ਬੱਚਾ ਵਾਂ ਤੇ ਮੈਂ ਪੰਜਾਬੀ ਹਾਂ। ਤੇ ਫਿਰ ਉਹਨਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਸਾਡੇ ਟੈਕਸਾਂ ਦੀ ਕਮਾਈ ਹੈ, ਉਸ ਪੈਸੇ ਨੂੰ ਆਪਾਂ ਕਿੱਥੇ ਯੂਟਿਲਾਈਜ਼ ਕਰਨਾ ਚਾਹੁੰਦੇ ਹਾਂ। ਇਸ ਕਰਕੇ ਇਹਦੇ ਉੱਤੇ ਵੀ ਸਫਾਈ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਵੀ ਆਪਾਂ ਜਿਹੜਾ ਪੈਸਾ ਹੈ ਉਹ ਆਪਣੀ ਲੋਕਾਂ ਵਾਸਤੇ ਹੈ, ਲੋਕਾਂ ਦੀ ਆਬੋ ਹਵਾ ਵਾਸਤੇ ਹੈ, ਆਕਸੀਜਨ, ਗੈਸ, ਪੈਟਰੋਲ, ਜਿਹੜੇ ਆਪਾਂ ਰਹਿਣੇ ਸਹਿਣੇ, ਸਾਡੇ ਸੜਕਾਂ, ਪਾਣੀ, ਚੰਗੀ ਸਾਨੂੰ ਹਰ ਤਰ੍ਹਾਂ ਦਾ ਬੈਨੀਫਿਟ ਮਿਲਣ, ਉਹਨਾਂ ਚੀਜ਼ਾਂ ਵਾਸਤੇ ਲੋਕ ਪੈਸਾ ਖਰਚਦੇ ਆ। ਜਿਵੇਂ ਹੁਣ ਹੜ੍ਹ ਪੀੜਤਾਂ ਲਈ ਪੈਸਾ ਇਕੱਠਾ ਕਰ ਰਹੇ ਹੋ ਤੇ ਕੀ ਉਹਨਾਂ ਨੂੰ ਪਹੁੰਚ ਰਿਹਾ, ਕਿ ਉਹਨਾਂ ਨੂੰ ਪਹੁੰਚਿਆ, ਉਹਦਾ ਹਿਸਾਬ ਕਿਤਾਬ ਕੌਣ ਦਊਗਾ? ਜੇ ਪੁੱਛ ਲਓ ਤੇ ਉਹੀ ਬੰਦਾ ਬੁਰਾ ਬਣ ਜਾਂਦਾ। ਅਸੀਂ ਤਾਂ ਓਪੋਜੀਸ਼ਨ ਦੀ ਗੱਲ ਨਹੀਂ ਕਰਦੇ, ਅਸੀਂ ਤਾਂ ਲੋਕਾਂ ਦੀ ਗੱਲ, ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੀ ਆਵਾਜ਼ ਨੂੰ ਦੱਸ ਰਹੇ ਹਾਂ ਕਿ ਭਾਈ ਇਹਦਾ ਲੋਕਾਂ ਵੱਲੋਂ ਇੱਕ ਤਾਕੀਦ ਹੈਗੀ ਹੈ ਕਿ ਭਾਈ ਸਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸਾਡਾ ਪੈਸਾ ਕਿੱਥੇ ਲੱਗ ਰਿਹਾ, ਕਿਹੜੀ ਕਿਹੜੀ ਜਗ੍ਹਾ ਤੇ ਪੈਸਾ ਲੱਗ ਰਿਹਾ।
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਸਵਾਲਾਂ ਦਾ ਜਿਹੜੀ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਜੇਕਰ ਤੁਹਾਡਾ ਕੋਈ ਵਿਚਾਰ ਆਪਣਾ ਹੁੰਦਾ ਹੈ ਤੇ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ। ਜਨਤਕ ਕਰਾਂਗੇ ਇਸ ਪ੍ਰੋਗਰਾਮ ਦੇ ਲਈ। ਸਾਨੂੰ ਦਿਓ ਇਜਾਜ਼ਤ, ਧੰਨਵਾਦ।